ਅੱਜ ਦੀ ਮੀਟਿੰਗ ਦੇ ਵਿੱਚ ਜੀ ਮੇਨ ਇਹ ਸੀਗਾ, ਬਟਾਲਾ ਮੰਡੀ ਦੇ ਵਿੱਚ ਮਤਲਬ ਜੀਰੀ ਬਹੁਤ ਹੀ ਮਾੜੀ ਕੁਆਲਿਟੀ ਦੀ ਸ਼ੁਰੂ ਤੋਂ ਭਰਨ ਦੀ ਆਦਤ ਪਈ ਹੈ। ਮੇਰੇ ਮਿਲਰਾਂ ਨੇ ਅੱਜ ਮੈਨੂੰ ਦੱਸਿਆ, ਬਟਾਲੇ ਦਿਆਂ ਨੇ, ਸ਼ੁਰੂ ਦੇ ਵਿੱਚ ਹੀ ਇਹਨਾਂ ਮਿਲਰਾਂ ਨੂੰ ਦਬਾ ਕੇ ਮਾੜਾ ਝੋਨਾ ਲਾਉਣ ਦੀ ਆਦਤ ਪਈ ਹੋਈ ਹੈ। ਉਸ ਚੀਜ਼ ਨੂੰ ਦੇਖਦੇ ਹੋਏ ਹੁਣ ਇਹਨਾਂ ਨੇ ਆਰਓ ਬਾਹਰ ਜਿਹੜੇ ਆਰਓ ਜਾ ਰਹੇ ਨੇ, ਉਹਨਾਂ ਆਰਓਆਂ ਦੇ ਵਿੱਚ ਮਤਲਬ ਬੋਕਸ ਬੋਕਸ ਜਮ੍ਹਾਂ ਖਰਚ, ਤਾਂ ਕਿ ਮਤਲਬ ਜੀਰੀ ਘੱਟ ਹੈ ਤੇ ਮਤਲਬ ਜਾਲੀ ਬਿਲਿੰਗ ਕਰਕੇ ਮਾਲ ਜਾ ਰਿਹਾ। ਔਰ ਜਿਹੜੇ ਇਹ ਮ, ਟਰੱਕ ਭਰੇ ਖੜੇ ਨੇ, ਇਹਦੀ ਵਿਜੀਲੈਂਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਇਹਨਾਂ ਟਰੱਕਾਂ ਦੇ ਵਿੱਚ ਜਿਹੜਾ ਮਾਲ ਭਰਿਆ ਹੋਇਆ, ਉਹਦੇ 'ਚ ਕਿੰਨੇ ਪਰਸੈਂਟ ਡੈਮੇਜ ਡਿਸਕਲਰ ਹੈ। ਉਹ ਐਸਾ ਮਾਲ ਹੈ ਜਿਹੜਾ ਮਾਲ ਕਿ ਮਤਲਬ ਖਾਣ ਦੇ ਜਿਹਦੇ- ਦੇ ਯੋਗ ਨਹੀਂ ਆ ਜੀਰੀ। ਸੋ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਬਿਨਾਂ ਬਿਡਿੰਗ ਤੋਂ, ਬਿਨਾਂ ਬੋਲੀ ਤੋਂ ਟਰੱਕ ਭਰਨ ਦਾ ਇੱਕ ਨਵਾਂ ਰਿਵਾਜ ਦੇਖਿਆ ਕਿ ਟਰੱਕ ਭਰ ਕੇ ਬਿਨਾਂ ਗੇਟ ਪਾਸ ਤੋਂ ਉੱਥੇ ਭੇਜੇ ਜਾਂਦੇ ਨੇ। ਸੋ ਅੱਜ ਸਾਡੇ ਸਾਰੇ ਮਿਲਰਾਂ ਨੇ, ਗੁਰਦਾਸਪੁਰ ਦਿਆਂ ਨੇ ਫੈਸਲਾ ਕੀਤਾ ਕਿ ਅਸੀਂ ਟੋਟਲ ਗੁਰਦਾਸਪੁਰ ਦੇ ਮਿਲਰ ਓਨਾ ਚਿਰ ਤੱਕ ਝੋਨਾ ਨਹੀਂ ਲਵਾਵਾਂਗੇ। ਲੋਕਲ ਲੈਵਲ ਤੇ ਅਸੀਂ ਬੰਦ ਕਰਤਾ ਝੋਨਾ। ਬਾਕੀ ਤੁਹਾਨੂੰ ਪ੍ਰਧਾਨ ਜੀ ਦੱਸਣਗੇ। ਅਸੀਂ ਲੋਕਲ ਲੈਵਲ ਤੇ ਝੋਨਾ ਲਵਾਉਣਾ ਬੰਦ ਕਰਤਾ ਵੀ ਕੋਈ ਗੱਲ ਨਹੀਂ, ਆਰ ਵਾਲਿਆਂ ਦੇ ਪਹਿਲਾਂ ਭੇਜ ਦਿਓ ਤੁਸੀਂ।
ਪ੍ਰਧਾਨ ਜੀ, ਜਿਹੜਾ ਮਾਲ ਆ ਰਿਹਾ ਟਰੱਕਾਂ ਵਾਲਾ ਤੁਸੀਂ ਕਹਿ ਰਹੇ ਹੋ, ਤੁਹਾਡੇ ਮੁਤਾਬਕ ਇਹ ਕੌਣ ਭੇਜ ਰਿਹਾ, ਕੌਣ ਲੈ ਕੇ ਆ ਰਿਹਾ ਜੀ, ਕੌਣ ਬਿਲਿੰਗ ਕਰ ਰਿਹਾ ਇਹਨਾਂ ਦੀ?
ਇਹ ਮੈਂ ਬਿੱਲੀ ਤੋਂ ਬਿਨਾਂ ਭਰ ਰਹੇ ਨੇ। ਮੈਂ ਤਾਂ ਇਹੀ ਕਿਹਾ, ਮੈਂ ਅੱਜ ਵੀ ਕਹਿ ਰਿਹਾ, ਤੁਹਾਡੇ ਜਰੀਏ ਵੀ ਕਹਿ ਰਿਹਾ ਵੀ ਇਹਨਾਂ ਦੇ ਇਹ ਟਰੱਕਾਂ ਦੇ ਵਿੱਚ ਜੇ ਕਿਸੇ ਨੇ ਬਿਡਿੰਗ ਕੀਤੀ ਹੋਈ ਆ, ਉਹ ਅਫਸਰ ਮੂਹਰੇ ਆਉਣ ਵੀ ਬੋਲੀ ਦਿੱਤੀ ਹੋਈ ਆ। ਰਜਿਸਟਰ ਦੇ ਵਿੱਚ ਬੋਲੀ ਨਹੀਂ ਲਿਖੀ ਹੋਈ। ਇਹ ਗੁੰਡਾਗਰਦੀ ਹੈ ਜਿਹੜੀ ਭਰ ਕੇ ਰੱਖੀ ਹੋਈ ਹੈ ਇਹਨਾਂ ਨੇ। ਗੁੰਡਾਗਰਦੀ ਨਾਲ ਭਰ ਕੇ ਰੱਖਿਆ ਹੋਇਆ ਮਾਲ ਹੈ। ਇਹ ਮੇਰੇ ਮਤਲਬ ਇੰਡਸਟਰੀ 'ਚ ਮੈਂ ਜਾਣ ਨਹੀਂ ਦਊਂਗਾ।
ਤੁਸੀਂ ਫਿਰ ਹੁਣ ਹੜਤਾਲ ਕਰ ਦਿੱਤੀ ਹੈ?
ਬਿਲਕੁਲ ਕਰਤੀ ਜੀ।
ਮੁਕੰਮਲ ਹੜਤਾਲ ਹੈ।
ਮੁਕੰਮਲ। ਅਸੀਂ ਲੋਕਲ ਮਿਲਰ ਕੋਈ ਕੰਮ ਨਹੀਂ ਚਲਾਊਗਾ।
ਇਹ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੀ ਹੈ?
ਗੁਰਦਾਸਪੁਰ ਜ਼ਿਲ੍ਹੇ ਦੀ।
ਗੁਰਦਾਸਪੁਰ ਜ਼ਿਲ੍ਹੇ।
ਲੋੜ ਪਈ ਤਾਂ ਮੈਨੂੰ, ਮੈਂ ਸਾਰੇ ਮਾਝੇ ਦੀ ਵੀ ਕਰ ਲੂੰਗਾ।
ਕਦੋਂ ਤੱਕ ਫਿਰ ਹੜਤਾਲ ਰਹੇਗੀ?
ਆਹ ਹੋ ਗਈ। ਇਹਦਾ ਜਿੰਨਾ ਚਿਰ ਟਰੱਕ ਨਹੀਂ ਖਾਲੀ ਹੁੰਦਾ, ਜੇ ਟਰੱਕ ਖਾਲੀ ਹੋ ਗਿਆ, ਇਹਦੀ ਇਨਕੁਆਇਰੀ ਕਰਾਈ ਜਾਵੇ। ਔਰ ਜਿਹੜੇ ਟਰੱਕ ਜਿਹੜਾ ਮਾਲ ਜਿਹੜਾ ਮਾਲ ਗਿਆ ਪਹਿਲਾਂ ਆਰਓ ਦੇ ਵਿੱਚ, ਉਹਦੀਆਂ ਪਰਚੀਆਂ ਦੇਖੀਆਂ ਜਾਣ।
ਕਿੱਥੋਂ ਆਇਆ ਸੀ?
ਜਿਹੜੇ ਫਿਰ ਉਹ ਤੋਂ ਅ, ਗਿਆ ਬਿਨਾਂ ਉਹ ਤੋਂ ਅ, ਟੋਲ ਟੈਕਸ ਦੀਆਂ ਪਰਚੀਆਂ ਦੇਖੀਆਂ ਜਾਣ। ਔਰ ਜੀਪੀ ਜੀਪੀਐਸ ਜਿਹੜੇ ਕਿ ਸਰਕਾਰ ਨੇ ਲਾਏ ਹੋਏ ਨੇ ਵੀ ਜਾਲੀ ਬਿਲਿੰਗ ਵਾਲੇ ਆ, ਉਹਨਾਂ ਦੇ ਜੀਪੀਐਸ ਦੇ ਵਿੱਚ ਟਰੈਕਿੰਗ ਕੀਤੀ ਜਾਵੇ, ਟਰੱਕ ਕਿੰਨੇ ਗਏ ਨੇ। ਜਾਲੀ ਟਰੱਕ ਜਾਲੀ ਟਰੱਕ ਗਏ ਨੇ, ਘੱਟੋ ਘੱਟ ਤਿੰਨ ਚਾਰ ਸੌ ਕਰੋੜ ਰੁਪਏ ਦਾ ਸਕੈਮ ਹੈ। ਜਿਹੜੀ ਜੀਰੀ ਆਈ ਉਹ ਨਹੀਂ, ਉਸ ਜੀਰੀ ਨੂੰ ਮਤਲਬ ਤੁਸੀਂ ਇਹ ਕਹਿ ਦੋ ਕਾਗਜ਼ਾਂ 'ਚ ਪੈਸੇ ਲੈ ਕੇ ਖਾ ਜਾਓ। ਸਾਰੇ ਅਫਸਰ ਰਲੇ ਹੋਏ ਨੇ ਵਿੱਚ, ਸਾਰੀਆਂ ਏਜੰਸੀਆਂ ਦੇ ਬੰਦੇ ਰਲੇ ਹੋਏ ਨੇ ਵਿੱਚ, ਰਲ ਕੇ ਖਾ ਰਹੇ ਨੇ। ਔਰ ਮੈਨੂੰ ਬੜਾ ਅਫਸੋਸ ਹੈ, ਪੋਲੀਟੀਕਲ ਬੰਦੇ ਵੀ ਮਤਲਬ ਬਜਾਏ ਕਿ ਇੰਡਸਟਰੀ ਨੂੰ ਸਪੋਰਟ ਕਰਨ, ਉਹ ਵੀ ਇੱਕ ਦੂਜੇ ਪਾਸੇ ਸਪੋਰਟ ਕਰਦੇ ਨੇ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ, ਇਹ ਇੰਡਸਟਰੀ ਦਾ ਮਸਲਾ ਐਸਾ ਹੈ, ਜੇ ਇੰਡਸਟਰੀ ਇਹ ਗੁਰਦਾਸਪੁਰ ਦੀ ਮਰ ਗਈ ਤਾਂ ਇੱਥੇ ਕਿਸੇ ਨੇ ਪੁੱਛਣਾ ਨਹੀਂ ਕਿਸੇ ਨੂੰ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਮੈਂ ਪ੍ਰੈਸ ਵਾਲੇ ਜਿਹੜੇ ਉਹ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਇਹ ਕੰਮ ਅਸੀਂ ਬਿਲਕੁਲ ਨਹੀਂ ਚੱਲਣ ਦਿੰਦਾ। ਅੱਜ ਮੇਰੇ ਸਾਰੇ ਭਰਾਵਾਂ ਨੇ ਫੈਸਲਾ ਕੀਤਾ ਕਿ ਅਸੀਂ ਇਹਨੂੰ, ਅ, ਓਨਾ ਚਿਰ ਜਿੰਨਾ ਚਿਰ ਇਹ ਨਹੀਂ ਖਾਲੀ ਹੁੰਦਾ, ਅਸੀਂ ਕੋਈ ਵੀ ਟਰੱਕ ਹੈ ਆਪਣਾ ਨਹੀਂ ਲੁਹਾਵਾਂਗੇ।